ਇਹ ਰੀਲ ਦਸਵੀਂ ਤੇ ਬਾਰ੍ਹਵੀਂ ਜਮਾਤ ਵਾਲਿਆਂ ਲਈ ਹੈ। ਦੋਸਤੋ, ਤੁਹਾਡੀ ਉਮਰ ਇਸ ਵਕਤ ਬਹੁਤ ਜੋਸ਼ੀਲੀ ਹੈ। ਇੰਜ ਲੱਗਦਾ ਜਿਵੇਂ ਦੁਨੀਆ ਜਿੱਤ ਲਾਂਗੇ, ਹਨਾ? ਪਰ ਅਕਸਰ ਇਹ ਜੋਸ਼ ਸਾਨੂੰ ਗਲਤ ਫੈਸਲੇ ਵੱਲ ਲੈ ਜਾਂਦਾ। ਜਿਵੇਂ ਬਹੁਤ ਸਾਰੇ ਬੱਚਿਆਂ ਦਾ ਦਸਵੀਂ ਬਾਰ੍ਹਵੀਂ ਤੋਂ ਬਾਅਦ ਪੜ੍ਹਨ ਦਾ ਮਨ ਨਹੀਂ ਕਰਦਾ, ਉਹ ਪੜ੍ਹਾਈ ਛੱਡ ਕੇ ਨੌਕਰੀ ਕਰਨ ਲੱਗ ਜਾਂਦੇ ਨੇ, ਜੋ ਕਿ ਗਲਤ ਵੀ ਨਹੀਂ ਹੈ, ਪਰ ਇੱਕ ਵਿਜ਼ਨ ਨਾਲ ਅਤੇ ਜੋਸ਼ ਨਾਲ ਡਰੋਪ ਆਊਟ ਕਰਨ ਵਿੱਚ ਫਰਕ ਹੈ। ਪੰਜਾਬ ਵਿੱਚ ਦਸਵੀਂ ਅਤੇ ਬਾਰ੍ਹਵੀਂ ਦਾ ਡਰੋਪ ਆਊਟ ਰੇਟ ਫਿਲਹਾਲ ਵੀਹ ਪਰਸੈਂਟ ਦੇ ਲਗਭਗ ਹੈ। ਮੈਨੂੰ ਨਹੀਂ ਪਤਾ ਕਿ ਕਿੰਨੇ ਲੋਕ ਇਸ ਗੱਲ ਨੂੰ ਸਮਝ ਪਾ ਰਹੇ ਨੇ, ਪਰ ਮੈਂ ਸਟੂਡੈਂਟਸ ਨੂੰ ਇਹੀ ਕਹੂੰਗਾ ਕਿ ਜਿੰਨਾ ਹੋ ਸਕੇ ਪੜ੍ਹਨਾ ਜਾਰੀ ਰੱਖਿਓ, ਵਧੀਆ ਗਾਈਡੈਂਸ ਨਾਲ ਅੱਗੇ ਵਧਦੇ ਰਹੋ। ਅਤੇ ਇੱਕ ਹੋਰ ਚੀਜ਼, ਸਿਰਫ ਸਕੂਲ ਦਾ ਸਿਲੇਬਸ ਹੀ ਨਹੀਂ, ਵਧੀਆ ਲੇਖਕਾਂ ਦੀਆਂ ਕਿਤਾਬਾਂ ਵੀ ਪੜ੍ਹੋ, ਗੁਰਬਾਣੀ ਪੜ੍ਹੋ ਅਤੇ ਸਮਝੋ ਅਤੇ ਨਿਤਨੇਮ ਨੂੰ ਆਪਣੇ ਰੂਟੀਨ ਦੇ ਵਿੱਚ ਪਾਓ। ਪੰਜਾਬ ਨੂੰ ਇਸ ਸਮੇਂ ਪੜ੍ਹੇ ਲਿਖੇ ਸੂਝਵਾਨ ਨੌਜਵਾਨਾਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਦੋਸਤੋ, ਰੀਲਾਂ 'ਚ ਨੱਚਣ ਵਾਲੇ ਤੇ ਗੰਦ ਪਾਉਣ ਵਾਲੇ ਤਾਂ ਬਹੁਤ ਨੇ ਆਪਣੇ ਕੋਲ। ਇਸ ਲਈ ਦੋਸਤੋ, ਪੜ੍ਹਨਾ ਜਾਰੀ ਰੱਖਿਓ। ਮੈਂ ਇਹ ਗਲਤੀ ਕਰ ਚੁੱਕਾ ਹਾਂ ਤੇ ਉਸ ਦਾ ਨਤੀਜਾ ਕੀ ਨਿਕਲਿਆ, ਮੈਂ ਤੁਹਾਨੂੰ ਅਗਲੇ ਪਾਰਟ 'ਚ ਦੱਸੂੰਗਾ।